ਇੱਕ ਚਿੱਟੇ ਕੱਪੜਿਆਂ ਦੇ ਵਿੱਚ ਜਨਾਨੀ, ਔਰਤ ਮੰਨ ਲਓ, ਖੜ੍ਹੀ ਦਿਸਦੀ ਆ। ਉਹ ਉਹਨੂੰ ਪੁੱਛਦੀ ਮਨ। ਹਾਂਜੀ, ਅੱਜ ਤੁਹਾਨੂੰ ਸੁਣਾਉਂਦੇ ਇੱਕ ਕਹਾਣੀ ਇੱਕ ਪਿੰਡ ਦੀ। ਇੱਕ ਪਿੰਡ ਵਿੱਚ ਥੋੜ੍ਹੀ ਪਿੰਡ ਤੋਂ ਬਾਹਰ ਇੱਕ ਕੋਠੀ ਆ। ਕੋਠੀ ਦੇ ਵਿੱਚ ਰਾਤ ਨੂੰ 12 ਕੁ ਵਜੇ ਇੱਕ ਔਰਤ ਦਿਖਦੀ ਆ। ਉਹ ਚਿੱਟੇ ਕੱਪੜਿਆਂ ਦੇ ਵਿੱਚ ਹੁੰਦੀ ਆ ਅਤੇ ਇਕੱਲੀ ਹੀ ਰੋਂਦੀ ਹੈ ਉਹ। ਇੱਕ ਦਿਨ ਕੀ ਹੁੰਦਾ, ਇੱਕ ਕੁੜੀ ਉਸ ਪਿੰਡ ਦੀ ਸ਼ਹਿਰ ਪੜ੍ਹਦੀ ਹੁੰਦੀ ਆ। ਉਹ ਕਾਫੀ ਸਾਲ ਬਾਅਦ ਪਿੰਡ ਆਉਂਦੀ ਆ ਅਤੇ ਉਸਨੂੰ ਇਸ ਗੱਲ ਬਾਰੇ ਦੱਸਦੇ ਆ ਕਿ ਪਿੰਡ 'ਚ ਇੱਦਾਂ ਬਈ ਗੱਲ ਆ। ਉਹ ਕਹਿੰਦੀ ਆ ਵੀ ਭੂਤ ਪਾਤ ਕੁਛ ਨਹੀਂ ਹੁੰਦੇ, ਇਹ ਵਹਿਮ ਹੈ, ਇਹ ਮੈਂ ਤੁਹਾਨੂੰ ਦੱਸ ਕੇ ਦੱਸੂਗੀ। ਉਹਦੀ ਪਿੰਡ ਵਾਲਿਆਂ ਨਾਲ ਸ਼ਰਤ ਲੱਗ ਜਾਂਦੀ ਆ, ਥੋੜ੍ਹੀਆਂ ਕੁੜੀਆਂ ਨਾਲ, ਬਸ ਪਿੰਡ ਵਾਲੀਆਂ ਸਹੇਲੀਆਂ ਨਾਲ ਥੋੜ੍ਹੀਆਂ ਇੱਦਾਂ ਰੱਖ ਲਓ ਤੁਸੀਂ। ਉਹ ਰਾਤ ਦੇ 12 ਵਜੇ ਟਾਰਚ ਲੈ ਕੇ ਇਕੱਲੀ ਅਤੇ ਕੋਠੀ ਦੇ ਵਿੱਚ ਵੜਦੀ ਆ। ਕੋਠੀ ਦੇ ਵਿੱਚ ਜਦੋਂ ਵੜਦੀ ਆ ਅਤੇ ਥੋੜ੍ਹੀ ਦੂਰ ਜਾਂਦੀ ਆ, ਹਵਾ ਚੱਲਦੀ ਆ ਅਤੇ ਦਰਵਾਜ਼ਾ ਖੁੱਲ੍ਹ ਜਾਂਦਾ। ਖੁੱਲ੍ਹ ਕੇ ਉਹ ਅੰਦਰ ਵੜ ਜਾਂਦੀ ਆ। ਹਲਕੀ ਹਲਕੀ ਠੰਡੀ ਹਵਾ ਇੱਕ ਵਾਰ ਫੇਰ ਚੱਲ। ਜਦੋਂ ਉਹ ਅੰਦਰ ਜਾਂਦੀ ਹੈ, ਹੌਲੀ ਹੌਲੀ ਜਦੋਂ ਅੰਦਰ ਚੱਲ ਜਾਂਦੀ ਹੈ, ਉਹਨੂੰ ਕੋਨੇ ਦੇ ਵਿੱਚ ਇੱਕ ਚਿੱਟੇ ਕੱਪੜਿਆਂ ਦੇ ਵਿੱਚ ਜਨਾਨੀ, ਔਰਤ ਮੰਨ ਲਓ, ਖੜ੍ਹੀ ਦਿਸਦੀ ਆ। ਉਹ ਉਹਨੂੰ ਪੁੱਛਦੀ, ਮੰਨੋ ਜਾਂ ਮਨਪ੍ਰੀਤ ਉਹਨੂੰ ਪੁੱਛਦੀ ਆ ਵੀ ਤੂੰ ਇੱਥੇ ਕੀ ਕਰਦੀ ਆ? ਉਹ ਕਹਿੰਦੀ, ਮੈਂ ਕੁਝ ਨਹੀਂ ਕਰਦੀ। ਮਨਪ੍ਰੀਤ ਪੁੱਛਦੀ ਉਸਨੂੰ, ਫਿਰ ਤੁਸੀਂ ਇੱਥੇ ਕੀ ਕਰਦੇ ਹੋ? ਕਹਿੰਦੀ ਵੀ ਮੈਂ ਕੁਝ ਨਹੀਂ ਕਰਦੀ ਹੈਗੀ, ਵੀ ਮੇਰੇ ਪੁੱਤਰ ਦੋਨੇ ਮੈਨੂੰ ਇੱਥੇ ਛੱਡ ਕੇ ਚੱਲ ਗਏ ਨੇ। ਜਿਸ ਵੇਲੇ ਮਨਪ੍ਰੀਤ ਤੋਂ ਥੋੜ੍ਹੀ ਜਿਹੀ ਉਹ ਦੂਰ ਖੜ੍ਹੀ ਹੁੰਦੀ ਹੈ, ਮਨਪ੍ਰੀਤ ਥੋੜ੍ਹਾ ਜਿਹਾ ਅੱਗੇ ਨੂੰ ਜਾਂਦੀ, ਉਹ ਯਾਨੀ ਕਿ ਲੁਪਨ ਹੋ ਜਾਂਦੀ ਉੱਥੋਂ ਦਿਖਣਾ। ਜਿਸ ਮਨਪ੍ਰੀਤ ਥੋੜ੍ਹੀ ਜਿਹੀ ਪਿੱਛੇ ਨੂੰ ਮੁੜਦੀ ਅਤੇ ਉਹਦੇ ਮੂਹਰੇ ਖੜ੍ਹ ਜਾਂਦੀ ਆ। ਮਨਪ੍ਰੀਤ ਦੇ ਮੂਹਰੇ ਆ ਕੇ ਖੜ੍ਹ ਜਾਂਦੀ ਆ ਅਤੇ ਮਨਪ੍ਰੀਤ ਨੂੰ ਕਹਿੰਦੀ ਕਿ ਤੂੰ ਮੇਰੇ ਪੁੱਤਰ ਵਰਗੀ ਆ ਅਤੇ ਤੂੰ ਇੱਥੇ ਰਹਿ। ਅਤੇ ਮਨਪ੍ਰੀਤ ਦੀ ਬੈਟਰੀ ਡਿੱਗ ਜਾਂਦੀ ਆ ਅਤੇ ਮਨਪ੍ਰੀਤ ਉੱਥੋਂ ਗਾਇਬ ਹੋ ਜਾਂਦੀ ਆ। ਅਤੇ ਜਦੋਂ ਪਿੰਡ ਦੇ ਸਾਰੇ ਇਕੱਠੇ ਜਾਣੇ ਪਿੰਡ ਦੇ ਹੋ ਕੇ ਉੱਥੇ ਜਾਂਦੇ ਆ ਅਤੇ ਉੱਥੇ ਮਨਪ੍ਰੀਤ ਦੀ ਬੈਟਰੀ ਹੁੰਦੀ ਆ ਅਤੇ ਮਨਪ੍ਰੀਤ ਉੱਥੇ ਨਹੀਂ ਹੁੰਦੀ। ਨਹੀਂ ਹੋਣ ਤੋਂ ਬਾਅਦ ਵਿੱਚ ਹੁਣ ਵੀ ਕਹਿੰਦੇ ਆ ਕਿ ਲੋਕ ਰਾਤ ਨੂੰ 12 ਵਜੇ ਇਹੀ ਆਵਾਜ਼ ਆਉਂਦੀ ਆ ਵੀ ਮੇਰੇ ਕੋਲ ਆਓ, ਮੈਂ ਇੱਥੇ ਹੀ ਹਾਂ ਅਤੇ ਮੈਨੂੰ ਬਚਾ ਲਓ। ਇਹ ਸਿਰਫ ਕਹਾਣੀ ਆ, ਰੀਅਲ ਵਿੱਚ ਕੁਝ ਨਹੀਂ ਹੈਗਾ।